ਵੀਰੇ, ਮੈਂ ਵਰਿੰਦਰ ਕਪੂਰ, ਭੋਲਾ ਸ਼ੰਕਰ ਕੰਪਨੀ ਤੋਂ। ਅਸੀਂ ਗ੍ਰੇਟ ਅਪੋਲੋ ਸਰਕਸ ਇੱਥੇ ਲੈ ਕੇ ਆਏ ਹਾਂ ਇਸ ਵਾਰੀ ਲੋਕਾਂ ਦੇ ਲਈ ਅਤੇ ਇਹ ਸਰਕਸ 20 ਸਾਲਾਂ ਬਾਅਦ ਲੁਧਿਆਣਾ ਸ਼ਹਿਰ ਵਾਸੀਆਂ ਲਈ ਲੈ ਕੇ ਆਏ ਹਾਂ। ਇਸ ਵਿੱਚ ਕਈ ਨਏ ਚੀਜ਼ਾਂ ਲੈ ਕੇ ਆਏ ਹਾਂ, ਜਿੱਦਾਂ ਗੁਰਿੱਲਾ ਸ਼ੋਅ, ਡਾਇਨਾਸੌਰ ਦਾ ਸ਼ੋਅ ਦੇਖਣ ਨੂੰ ਸਰਕਸ ਦੇ ਅੰਦਰ ਤੁਹਾਨੂੰ ਮਿਲੂਗਾ। ਹੋਰ ਵੀ ਕਈ ਜਾਦੂਗਰ ਦੀਆਂ ਆਈਟਮ ਦੇਖਣ ਨੂੰ ਮਿਲੂਗੀਆਂ, ਕਈ ਜਿਮਨੈਸਟਿਕ ਸ਼ੋਅ ਦੇਖਣ ਨੂੰ ਮਿਲੂਗੇ, ਕਈ ਫੋਰਨ ਆਰਟਿਸਟ ਦੇ ਸ਼ੋਅ ਦੇਖਣ ਨੂੰ ਮਿਲੂਗੇ, ਕਈ ਫਿਲਮਾਂ ਦੇ ਸੌਂਗਸ ਦੇਖਣ ਨੂੰ ਮਿਲੂਗੇ। ਇਸ ਵਿੱਚ ਤੁਹਾਨੂੰ ਕਈ ਸਟੰਟਸ ਵੀ ਦੇਖਣਗੇ, ਕਈ ਜਿਮਨੈਸਟਿਕ ਆਈਟਮਸ ਵੀ ਦੇਖਣਗੀਆਂ ਅਤੇ ਹੋਰ ਵੀ ਕਈ ਨਵੇਂ ਮੰਗੋਲੀਅਨ ਕਲਾਕਾਰਾਂ, ਅਫਰੀਕਨ ਕਲਾਕਾਰਾਂ ਦੇ ਥਰੂ ਤੁਹਾਨੂੰ ਇਹ ਸਰਕਸ ਦੇਖਣ ਨੂੰ ਮਿਲੂਗੀ, ਜੋ ਕਿ ਵਰਧਮਾਨ ਮਿਲ ਦੇ ਸਾਹਮਣੇ ਗਲਾਡਾ ਗਰਾਊਂਡ, ਚੰਡੀਗੜ੍ਹ ਰੋਡ ਦੇ ਉੱਤੇ ਲੁਧਿਆਣਾ ਵਿੱਚ ਲਗਾਈ ਜਾ ਰਹੀ ਹੈ। ਇਹ ਸਰਕਸ 15 ਮਈ ਤੋਂ ਕੱਲ੍ਹ ਤੋਂ ਸਟਾਰਟ ਕੀਤੀ ਜਾ ਰਹੀ ਹੈ ਅਤੇ ਇੱਕ ਮਹੀਨੇ ਲਈ ਇੱਥੇ ਲੁਧਿਆਣਾ ਸ਼ਹਿਰ ਦੇ ਵਾਸਤੇ ਲਗਾਈ ਜਾ ਰਹੀ ਹੈ। ਕੱਲ੍ਹ ਇਸ ਦਾ ਇੱਕ ਸ਼ੋਅ ਹੀ ਹੋਊਗਾ ਸ਼ਾਮ ਨੂੰ 7:30 ਵਜੇ, ਫਿਰ ਰੈਗੂਲਰ ਤਿੰਨ ਸ਼ੋਅ ਹੋਣਗੇ, 1 ਵਜੇ, 4 ਵਜੇ ਅਤੇ 7:30 ਵਜੇ। ਲੋਕਾਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਵੱਧ ਤੋਂ ਵੱਧ ਇਸ ਸਰਕਸ ਦਾ ਆਨੰਦ ਮਾਣੋ ਅਤੇ ਇਸ ਸਰਕਸ ਨੂੰ ਆ ਕੇ ਦੇਖੋ।
ਕਿੰਨੇ ਟਾਈਮ ਲਈ ਲੋਕੀ ਦੇਖ ਸਕਦੇ ਆ?
ਇੱਕ ਮਹੀਨੇ ਲਈ ਸਰ ਇਹ ਸ਼ੋਅ ਸਰਕਸ ਲਗਾਈ ਜਾ ਰਹੀ ਹੈ। ਇਸ ਦੇ ਤਿੰਨ ਸ਼ੋਅ ਹੋਇਆ ਕਰਨਗੇ, 1 ਵਜੇ, ਆਪਣਾ 4 ਵਜੇ, 7:30 ਵਜੇ।
ਤੇ ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਕੀਤੇ ਗਏ?
ਸਰ, ਸਿਕਿਉਰਿਟੀ ਨੂੰ ਲੈ ਕੇ ਪੂਰੇ ਪ੍ਰਬੰਧ ਕੀਤੇ ਗਏ ਨੇ। ਸ਼ੋਅ ਦਾ ਟਾਈਮਿੰਗ ਸੇ ਸ਼ੋਅ ਦੇ ਟਾਈਮਿੰਗ ਦੇ ਹਿਸਾਬ ਨਾਲ ਸਭ ਸਿਕਿਉਰਿਟੀ ਦੇ ਆਪਣਾ ਥਾਣਾ ਮੋਤੀ ਨਗਰ ਥਾਣੇ ਵੱਲੋਂ ਤੇ ਸਾਡੀ ਸਭ ਸਿਕਿਉਰਿਟੀ ਵੱਲੋਂ ਵੀ ਦਿੱਤੇ ਜਾਣਗੇ।
ਅੱਛਾ, ਕੀ ਆਪਾਂ ਨੂੰ ਲੱਗਦਾ ਕਿ ਖਾਸ ਚੀਜ਼ ਲੈ ਕੇ ਲੋਕਾਂ ਵਾਸਤੇ ਖਾਸ ਕੋਈ?
ਲੋਕਾਂ ਵਾਸਤੇ ਸਰ, ਜਿੱਦਾਂ ਜਾਨਵਰ ਵਗੈਰਾ ਬੱਚਿਆਂ ਨੂੰ ਦੇਖਣ ਨੂੰ ਨਹੀਂ ਮਿਲਦੇ, ਜਾਨਵਰ ਵਗੈਰਾ ਖਤਮ ਹੁੰਦੇ ਜਾ ਰਹੇ ਨੇ, ਅਤੇ ਇਸ ਵਿੱਚ ਬੱਚਿਆਂ ਨੂੰ ਆ ਕੇ ਬਰਡਸ ਦੇ ਬਾਰੇ, ਜਾਨਵਰਾਂ ਬਾਰੇ, ਸਾਰਿਆਂ ਬਾਰੇ ਪਤਾ ਲੱਗੂਗਾ ਅਤੇ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਸਿੱਖਣ ਨੂੰ ਵੀ ਬਹੁਤ ਕੁਛ ਮਿਲੂਗਾ ਅਤੇ ਬੱਚੇ ਪੁਰਾਣੇ ਮੇਲਿਆਂ ਅਤੇ ਸਰਕਸਾਂ ਨੂੰ ਭੁੱਲ ਵੀ ਨਹੀਂ ਪਾਉਣਗੇ।